ਜਲੰਧਰ ਪੱਛਮੀ ਦੀ ਚੋਣ ਨੂੰ ਲੈ ਕੇ ਚੋਣ ਅਖਾੜਾ ਭਖਣ ਲੱਗਿਆ ਹੈ। ਭਾਰਤੀ ਜਨਤਾ ਪਾਰਟੀ BJP ਦੇ ਵੱਲੋਂ ਵੀ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਪਹਿਲਾਂ ਹੀ ਮਹਿੰਦਰ ਭਗਤ ਨੂੰ ਟਿਕਟ ਦੇ ਕੇ ਮੈਦਾਨ 'ਚ ਉਤਾਰ ਚੁੱਕੀ ਹੈ ਤੇ ਉਸ ਤੋਂ ਕੁਝ ਘੰਟੇ ਬਾਅਦ ਹੀ ਜਿਹੜਾ BJP ਨੇ ਐਲਾਨ ਕਰ ਦਿੱਤਾ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। BJP ਦੇ ਵੱਲੋਂ ਆਮ ਆਦਮੀ ਪਾਰਟੀ ਛੱਡ ਕੇ ਆਏ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਨੂੰ ਟਿਕਟ ਦੇ ਦਿੱਤੀ ਗਈ ਹੈ। ਸ਼ੀਤਲ ਅੰਗੁਰਾਲ ਦੇ ਅਸਤੀਫੇ ਦੇ ਨਾਲ ਹੀ ਇਹ ਸੀਟ ਖਾਲੀ ਹੋਈ ਸੀ। ਹੁਣ ਸ਼ੀਤਲ ਅੰਗੁਰਾਲ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ ਦੀ ਟਿਕਟ ਦੇ ਉੱਤੇ ਲੋਕ ਵਿਧਾਨ ਸਭਾ ਦੀ ਚੋਣ ਲੜਨਗੇ। ਜਲੰਧਰ ਵੈਸਟ ਲਈ ਜ਼ਿਮਨੀ ਚੋਣ ਹੋਣੀ ਹੈ। ਜਲੰਧਰ ਪੱਛਮੀ ਹਲਕਾ ਇੱਕ ਅਜਿਹਾ ਹਲਕਾ ਹੈ ਜਿਹੜਾ ਕਿ ਦਲਿਤ ਬਰਾਦਰੀਆਂ ਲਈ, ਯਾਨੀ ਕਿ ਅਨੁਸੂਚਿਤ ਜਾਤੀਆਂ ਦੇ ਲਈ ਰਾਖਵਾਂ ਹਲਕਾ ਹੈ। ਮਹਿੰਦਰ ਭਗਤ ਦੇ ਆਉਣ ਨਾਲ ਤੇ ਸ਼ੀਤਲ ਅੰਗੁਰਾਲ ਦੇ ਆਹਮੋ ਸਾਹਮਣੇ ਹੋਣ ਨਾਲ ਇੱਕ ਵਾਰ ਫਿਰ ਲੜਾਈ ਗਹਿ ਗੱਚ ਹੋ ਸਕਦੀ ਹੈ। ਅਕਾਲੀ ਦਲ ਤੇ ਕਾਂਗਰਸ ਦੇ ਉਮੀਦਵਾਰ ਦੀ ਉਡੀਕ ਕੀਤੀ ਜਾ ਰਹੀ ਹੈ, ਪਰ ਇਸ ਤੋਂ ਪਹਿਲਾਂ ਜਿਹੜਾ ਉਹ ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਨੂੰ ਮੈਦਾਨ 'ਚ ਉਤਾਰਿਆ। ਮਹਿੰਦਰ ਭਗਤ ਇਸ ਤੋਂ ਪਹਿਲਾਂ 2022 ਦੇ ਵਿੱਚ BJP ਤੋਂ ਚੋਣ ਲੜ ਚੁੱਕੇ ਨੇ। ਸਾਬਕਾ ਮੰਤਰੀ ਭਗਤ ਚੁੰਨੀ ਲਾਲ ਦੇ ਪੁੱਤਰ ਨੇ, ਪੁਰਾਣਾ ਭਾਜਪਾਈ ਪਰਿਵਾਰ ਹੈ, ਪੁਰਾਣੇ BJP ਵਾਲੇ ਨੇ, ਉਹ ਆਮ ਆਦਮੀ ਪਾਰਟੀ 'ਚ ਆ ਗਏ ਸੀ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਤੇ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ BJP 'ਚ ਰਹੇ, ਫਿਰ ਆਪ 'ਚ ਜਾ ਕੇ ਵਿਧਾਇਕ ਬਣੇ, ਸ਼ੀਤਲ ਅੰਗੁਰਾਲ ਨੂੰ ਟਿਕਟ ਦੇ ਦਿੱਤੀ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਦੋਵੇਂ ਪਾਸਿਓਂ ਭਾਜਪਾਈ ਭਾਜਪਾਈ ਆਹਮੋ ਸਾਹਮਣੇ ਨੇ, ਆਮ ਆਦਮੀ ਪਾਰਟੀ ਵੱਲੋਂ ਵੀ ਤੇ ਭਾਜਪਾ ਵਾਲੇ ਪਾਸਿਓਂ ਵੀ। ਇੱਕ ਆਪ ਛੱਡ ਕੇ ਆਇਆ, ਇੱਕ ਭਾਜਪਾ ਛੱਡ ਕੇ ਆਇਆ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਜਲੰਧਰ ਅਖਾੜਾ ਬਣ ਚੁੱਕਿਆ ਦਲ ਬਦਲੂਆਂ ਦਾ। ਸ਼ੀਤਲ ਅੰਗੁਰਾਲ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੂੰ ਹਰਾ ਕੇ ਇਸ ਹਲਕੇ ਤੋਂ ਚੋਣ ਜਿੱਤੇ ਸੀ ਲਗਭਗ 4000 ਦੇ ਫਰਕ ਨਾਲ। 2024 ਦੀਆਂ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਛੱਡ ਕੇ ਜਿਹੜਾ ਉਹ ਭਾਜਪਾ 'ਚ ਚਲੇ ਗਏ, ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਅਸਤੀਫਾ ਦੇਣ ਤੋਂ ਬਾਅਦ ਸੀਟ ਖਾਲੀ ਹੋ ਗਈ, ਹੁਣ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਬੜਾ ਜਲੰਧਰ ਜਿਹੜਾ ਵੈਸਟ ਹਲਕਾ ਆ, ਦਲ ਬਦਲੂਆਂ ਲਈ ਕਹਿ ਲਈਏ ਕਿ ਸਵਰਗ ਹੈ। ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਕਾਂਗਰਸ 'ਚ ਸੀ, ਉਹ ਆਮ ਆਦਮੀ ਪਾਰਟੀ 'ਚ ਗਏ, ਉੱਥੇ ਲੋਕ ਸਭਾ ਮੈਂਬਰ ਬਣੇ। ਫਿਰ ਉਹਨਾਂ ਨੂੰ ਸੀਗਾ ਕਿ ਮੈਂ ਹੁਣ ਐਤਕੀਂ ਭਾਜਪਾ ਵੱਲੋਂ ਲੋਕ ਸਭਾ ਮੈਂਬਰ ਬਣ ਜਾ, ਉਹ ਭਾਜਪਾ 'ਚ ਚਲੇ ਗਏ, ਪਰ ਉਹ ਲੋਕ ਸਭਾ ਦੀ ਚੋਣ ਹਾਰ ਗਏ। ਸ਼ੀਤਲ ਅੰਗੁਰਾਲ ਪਹਿਲਾਂ ਭਾਜਪਾ 'ਚ ਸੀ, ਫਿਰ ਉਹ ਗਏ ਆਮ ਆਦਮੀ ਪਾਰਟੀ 'ਚ, ਹੁਣ ਉਹ ਫਿਰ ਭਾਜਪਾ 'ਚ ਚਲੇ ਗਏ। ਮਹਿੰਦਰ ਭਗਤ ਸ਼ੁਰੂ ਤੋਂ ਹੀ ਭਾਜਪਾਈ ਪਰਿਵਾਰ ਰਿਹਾ ਆ, ਉਹ ਪਹਿਲੀ ਵਾਰ ਦਲ ਬਦਲੀ ਕੀਤੀ ਹੈ, ਉਹਨਾਂ ਨੇ ਆਪ 'ਚ ਗਏ ਆ ਤੇ ਉਹਨਾਂ ਨੂੰ ਆਪ ਨੇ ਟਿਕਟ ਦੇ ਦਿੱਤੀ ਹੈ। ਮਹਿੰਦਰ ਭਗਤ ਇਸ ਸਮੇਂ ਬੜੀ ਸਖਤ ਟੱਕਰ ਦੇਣਗੇ ਸ਼ੀਤਲ ਅੰਗੁਰਾਲ ਨੂੰ। ਭਗਤ ਬਰਾਦਰੀ ਇਕਮੁੱਠ ਹੋ ਕੇ ਉਹਨਾਂ ਦੇ ਨਾਲ ਖੜ ਸਕਦੀ ਹੈ, ਅਜਿਹੀਆਂ ਖਬਰਾਂ ਆ ਰਹੀਆਂ ਨੇ।